INSTAGRAM ਦੀ ਆਣ ਬਾਣ ਸ਼ਾਨ।
ਫੇਮਸ ਆ ਭਾਈ ਫੇਮਸ ਜੋੜੀ
ਧੰਨਵਾਦ।
ਅਹ।
ਲਓ ਜੀ ਗਾਹਾਂ ਟੈਕਨੋਲੋਜੀ ਆ ਗਈ।
ਪੰਜ।
ਬਸ ਬਸ
ਬੋਰਾ ਖਾਂਦੇ ਅੱਜ ਬੋਰਾ।
ਗਿੱਟੇ 'ਚ ਮੋਰੀ ਹੋ ਗਈ ਊਂ ਤਾਂ ਖਾਣੋਂ ਹਟਦਾ ਨੀ ਤਾਂ ਤਾਂ।
ਟਾਟਾ ਦਾ ਪਾਣੀ ਹੈ।
ਹਰ ਟਿਫਨ ਲੈ ਹਰਮਨ ਰੋਟੀ
ਬਈ ਪਾਣੀ ਮੰਗਾ ਦੋ।
ਪਨੀਰ ਟਿੱਕਾ।
ਕਿਸੇ ਨੇ ਆਰਡਰ ਨਹੀਂ ਕਰਿਆਗਾ ਹੈ?
ਕਰਤੇ ਭਰਾ ਦੂੰਗਾ ਫੇਰ
ਕਹਿੰਦੇ ਜੱਟ।
ਬਹੁਤ ਅੱਛਾ ਖਾਣਾ ਹੈ, ਬਹੁਤ ਸਸਤਾ ਹੈ। ਅਸੀਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ।
ਹਾਂਜੀ।
ਭਰਾਵਾ ਦੋ ਦਿਨ ਹੋ ਗਏ ਰੋਟੀ ਛੱਡੀ
ਹੈ ਓਏ।
ਦੋ ਦਿਨ ਰੋਟੀ ਨਹੀਂ ਛੱਡਦੀ ਭਰਾ।
ਨੂੰ
ਮੁੰਡੇ ਚੋਬਰ ਪਹੁੰਚ ਗਏ ਗ੍ਰਿਲ ਮਾਸਟਰ। ਕਰ ਗੱਲ। ਐ ਉਹ ਤੇਰੇ ਨੂੰ ਓ।
ਤੂੰ ਨੂੰ ਓਏ
ਮਿੱਤਰੋ ਤਾਂ ਅੱਜ ਦੇ ਵਲੋਗ 'ਚ ਤੁਹਾਡਾ ਸਵਾਗਤ ਕਰਦੇ ਆਂਗੇ। ਅੱਜ ਦੇ ਵਲੋਗ 'ਚ ਆਪਾਂ ਫਿਰ ਤੋਂ ਪਹੁੰਚ ਗਏ ਸਰਸੇ ਤੇ ਆਪਾਂ ਮੇਨ ਹਾਈਵੇ ਤੇ ਖੜੇ ਹਾਂ ਨਾ ਪੁਲ ਦੇ ਉੱਤੇ ਤੇ ਮੋਟਰਸਾਈਕਲ ਖੜਾ ਰੱਖਿਆ ਆਪਣਾ ਤੇ ਮੈਂ ਤੇ ਮੋਟਾ ਹੈਗੇ ਅੱਜ ਤੇ ਖੁਸ਼ੀ ਆਪਣਾ ਥੋੜਾ ਜਿਹਾ ਪਾਸੇ ਆ ਹਨਾ ਕਿਉਂਕਿ ਬਾਕੀ ਤੁਹਾਨੂੰ ਦੱਸਾਂਗੇ ਆਪਾਂ ਕੀ ਗੱਲਬਾਤ ਹੈਗੀ ਸਾਰੀ ਤੇ ਵਲੋਗਾਂ ਦੇ ਨਾਲ ਆਪਣੇ ਨਾਲ ਜੁੜੇ ਰਹੋ। ਤੇ ਅੱਜ ਦੇ ਵਲੋਗ 'ਚ ਆਪਾਂ ਲੈ ਕੇ ਤੁਹਾਨੂੰ ਪਹੁੰਚ ਗਏ ਸਰਸੇ ਹਨਾ, ਜਿਵੇਂ ਕਿ ਤੁਹਾਨੂੰ ਕੀ ਪਤਾ ਹੀ ਹੈ, ਬਾਕੀ ਥੰਬਨੇਲ ਤੋਂ ਤੁਹਾਨੂੰ ਲੱਗ ਗਿਆ ਉਹ ਪਤਾ। ਤੇ ਅੱਜ ਆਪਣੇ ਭਾਈ ਦਾ ਹੈਗਾ ਜਨਮ ਦਿਨ ਤੇ ਉੱਥੇ ਆਪਾਂ ਉਹਦੀ ਪਾਰਟੀ ਤੇ ਚੱਲਦੇ ਹੈਗੇ ਤੇ ਕੀ ਸਿਸਟਮ ਕਰਦੇ ਹੈਗੇ, ਕੀ ਹਿਸਾਬ ਕਿਤਾਬ ਹੈਗੇ ਤੇ ਫੁੱਲ ਕਰਾਂ ਇੰਜੋਏ ਤੇ ਜੁੜੇ ਰਹੋ ਐਂਡ ਤੱਕ ਬਲੌਗ ਦੇ ਨਾਲ। ਤੇ ਧੰਨਵਾਦ ਤੁਹਾਡਾ ਆਪਣੀ ਵੀਡੀਓ ਤੇ ਕਲਿੱਕ ਕਰਨ ਲਈ, ਤਾਂ ਬਣੇ ਰਹੋ ਆਪਣੇ ਬਲੌਗ ਦੇ ਨਾਲ। ਹਾਂਜੀ ਹਾਂਜੀ ਮਿੱਤਰੋ, ਤੇ ਆਪਾਂ ਪਹੁੰਚ ਗਏ ਫਾਇਰ ਸਟੋਨ ਜਿੱਥੇ ਕਿ ਆਪਾਂ ਹਰ ਇੱਕ ਪਾਰਟੀ ਕਰਦੇ ਆਂ ਤੇ ਮੁੰਡੇ ਚੋਪਰ ਹੋਏ ਤਿਆਰ ਬੈਠੇ ਹੈਗੇ ਤੇ ਮੋਟਾ ਵੀ ਇੱਧਰ ਜੈਂਕੀ ਵੈਂਕੀ ਜਿਹਾ ਮਾੜਾ ਮੋਟਾ ਬਣ ਕੇ ਆ ਗਿਆ, ਕਹਿੰਦਾ ਮੈਂ ਤਾਂ ਹੀ ਚੱਲੂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸੱਜਣਾ ਪਹੁੰਚ ਆ ਜਾ। ਪਤਾ ਨਹੀਂ ਕਿੱਥੇ ਬੈਠੇ ਹੋਣਗੇ ਉਹ। ਹੂੰ, ਹੂੰ, ਹੂੰ। ਸੱਜਣਾ ਵੇ ਸੱਜਣਾ ਵੇ, ਸਤਿ ਸ੍ਰੀ ਅਕਾਲ ਜੀ।
ਕਿਆ ਮੋਟੇ ਹੋਏ?
ਆ ਗਿਆ ਜੀ, ਆ ਗਿਆ, ਇੱਧਰ ਆਉਣ ਦੇ ਜੀ।
ਫਿਰ ਠੰਡੇ ਨਾਲ ਹੀ ਹੱਥ ਪਵਾਇਆ ਹੈ।
ਕੀ ਹਾਲ ਹੈ ਮੋਟੇ?
ਹੋਰ ਬਾਈ ਜੀ, ਚੜ੍ਹਦੀ ਕਲਾ ਜੀ।
ਹੋਰ ਜੀ।
ਹੈਪੀ birthday ਬਾਈ।
ਅਣਵਲਾ ਕਰਦੀ।
ਕੀ ਕਹਿੰਦਾ ਓਏ?
ਪੀਜ਼ਾ ਦੋ ਸ਼ੇਕ ਜੇ ਪੀ ਲਏ।
ਉੱਥੇ ਇਹ ਤੇ ਸੱਚੀ ਸੱਚੀ ਖਾ ਖਾਦੇ ਪੀਤੇ ਹੋ ਤੁਸੀਂ?
ਤੇ ਪਾਸਤਾ।
ਹੋਰ ਬਈ ਨੇ ਬਾਰਾਂ ਵਜੇ ਤੋਂ ਚੱਲ ਪੜਦੇ ਦੀ ਖਾਂਦੀ ਸੀ ਤੇ
ਓਏ ਹੋਰ ਨੇ ਗੱਲ ਹੋਰ ਕਰਤੀ।
ਇਹ ਭਾਈ ਇਹ ਆ ਗਈ ਭਾਈ ਆਪਣੀ INSTAGRAM ਦੀ ਆਣ ਬਾਣ ਸ਼ਾਨ।
ਫੇਮਸ ਆ ਭਾਈ ਫੇਮਸ ਜੋੜੀ।
ਧੰਨਵਾਦ।
ਲੈ ਭਾਈ ਮੁੰਡੇ ਕੇਕ ਨਾਲ ਹੈ ਓਏ, ਲੈ ਕੇਕ
ਹੈ ਲੈ ਪੂਰਾ ਓਕੇ ਆ ਗਿਆ ਭਾਈ।
ਨਾਮ ਦਿਖਾ ਬਈ ਕੇਕ ਓਏ।
ਨਾ ਨਹੀਂ ਉਹਦੇ ਏ ਫੜਦਾ ਨਹੀਂ ਹੈ।
ਦਿਖਾ ਦੇ। ਯਾਰ ਪਰਾਂ ਕੱਟ ਹੀ ਲਾਉਣਾ ਇਹਦੇ ਤਾਂ ਆਪਾਂ ਸਾਨੂੰ ਤੀਵੀਆਂ ਰੁੱਸ ਜਾਣਗੇ।
ਚਲੋ ਬੈਠ ਕੇ, ਉਹ ਬੈਠ ਕੇ ਕੋਈ ਨਹੀਂ, ਬੈਠ ਕੇ।
ਸਹੀ ਗੱਲ ਆ ਯਾਰ, ਖੜੇ ਹੋ, ਸਟੈਂਡ ਅਪ, ਸਟੈਂਡ ਅਪ। ਚਲੋ ਜੀ, ਚਲੋ ਵੀ ਸਾਡੇ ਬੋਰੇ ਏ ਆ ਛੱਡ ਦੇ, ਕੱਟਤਾ ਵੀ ਕੇਕ ਬਈ ਮੁੰਡਿਆਂ ਨੇ ਕੱਲਿਆਂ ਨਹੀਂ ਏ ਚੱਕਤਾ ਬਈ।
ਹੈਪੀ birthday. ਆ ਠੋਕਦਾ ਸਾਰਾ ਹੀ। ਇਧਰ ਆਉਂਦੇ ਬਈ ਓਏ।
ਇਧਰ ਆਉਂਦੇ ਬਈ ਓਏ ਮੋਟਾ ਮੋਟਾ ਬਈ ਕੇਕ ਦਾ ਅਗਲਾ ਖਵਾਉਂਦਾ ਇਹ ਸੋਨੂੰ ਖਵਾਈ ਜਾਂਦਾ, ਇਹ ਕੀ ਅਸੂਲ ਆ ਕੋਈ?
ਇਧਰ ਮੋਟਾ ਬੰਦ ਕਰ ਦੇ ਭਈ ਇਹਨੂੰ। ਇਹ ਸੂਲਾ
ਆਹ ਦੇਖ ਬਈ ਮੋਟਾ ਸਿਆਣਾ ਏ।
ਯਾਰ ਆ ਪਹਿਲੇ ਵੀ ਕੀ ਕੇਕ ਤੇ ਫਿਰਦੇ ਆ।
ਚੱਕੋ ਜੀ ਚਲੋ ਮੋਟਾ ਖਾ।
ਮੈਂ ਤਾਂ ਖਾ ਲੂੰ ਮੈਨੂੰ ਕੀ ਸੰਗ ਹੈ?
ਅੱਛਾ ਕਿ ਮੋਟਾ ਹਲਾ ਦੇ ਇਹਨੂੰ ਤਾਂ ਫਿਰ ਮੂੰਹ ਚ।
ਹਾਂ
ਉਹ ਤੇਰੇ ਨੂੰ ਓ
ਤੁਹਾਡੀ ਨੂੰ ਓਏ ਸੰਗ ਚ ਹੀ ਫਸਾਤਾ ਉਹ ਚੱਕੋ ਯਾਰ ਡੱਬੇ
ਉਹ ਛੋਟਾ ਜਿਹਾ ਦੇ ਯਾਰ। ਆ ਕੀ ਕੰਜ ਦਾ ਕਮਲਾ।
ਬੌਲਾ। ਬੌਲਾ।
ਕਰ ਗੱਲ ਕਰ ਗੱਲ।
ਤੁਸੀਂ ਰੱਜੇ ਤਾਂ ਹੋ ਗਏ ਹੋਏ ਕੇਕ ਖਾ ਲਾ ਫਿਰ। ਗਲਾਸ ਫੜ ਜੀ
ਆ ਫੜੋ ਬਈ ਓਏ spring roll cake with pasta.
Baljinder ਦੀ ਦਾੜ੍ਹੀ ਕਿਹਨੇ ਕੱਟੀ ਆ ਓਏ? ਮੋਚੀ ਨੇ। ਇੱਕ ਪਾਸੇ ਨੂੰ ਥੋੜ੍ਹੀ ਜਿਹੀ ਵੱਧ ਲੈ ਗਿਆ।
ਡਿਸਪੋਜ਼ਲ ਹੈ ਨਹੀਂ ਦੀਪੂ। ਹੂੰ? ਡਿਸਪੋਜ਼ਲ
ਮੈਂ ਤਾਂ ਕੱਟੇ ਚੱਕੋ ਬਈ ਮਿੱਤਰੋ ਕਈ ਗੱਲਾਂ ਹੋ ਜਾਂਦੀਆਂ ਪਰ ਹੁਣ ਮੁੰਡੇ ਹੋਰ ਕਿਤੇ ਸ਼ਿਫਟ ਹੋ ਗਏ ਚੱਲਦੇ ਆ। ਮੁੰਡੇ ਚੋਬਰ ਪਹੁੰਚ ਗਏ ਗ੍ਰਿਲ ਮਾਸਟਰ ਹਨਾ ਓਏ?
ਹਾਂ ਓ ਹੋ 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 ਹੋ।
ਪਹੁੰਚ ਗਏ? ਹੈ?
ਉਹ ਬਾਈ ਗੱਲ ਸੁਣੋ ਇੱਥੇ ਨਾ ਕਹਿੰਦੇ ਬਹੁਤ ਅੱਛਾ ਖਾਣਾ ਹੈ ਬਹੁਤ ਸਸਤਾ ਹੈ ਅਸੀਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ
ਆਇਓ। ਹਾਂਜੀ। ਹਾਂਜੀ। ਅਸੀਂ ਸਹੀ ਗੱਲ ਆ, ਅਸੀਂ ਪ੍ਰਮੋਸ਼ਨ ਨਹੀਂ ਕਰ ਰਹੇ। ਹਮ तो ਹਮ तो ਮਸਤੀ ਮੇ ਆ ਰਹੇ हैं ਆ ਦੇਖੋ ਦੀਵਾਲੀ ਦੇ ਪੂਰੀਆਂ ਸਜਾਵਟਾਂ ਹੋ ਰਹੀਆਂ ਓਏ।
ਅਸੀਂ ਵੈਸੇ ਸਜਾਵਟਾਂ ਤਾਂ ਹੋਣੀਆਂ ਹੀ ਹੈ
ਮੁੰਡਿਓ ਚੋਬਰ ਹੋਰ ਕਿਤੇ ਆ ਕੇ ਬਹਿ ਗਏ। ਕਿਵੇਂ ਕਰਨੀ ਆ? ਕਿਵੇਂ ਕਰਨੀ ਆ? ਕਿਵੇਂ ਕਰਨੀ ਆ? ਹੈ? ਆਓ ਜੀ ਨਹੀਂ ਲੋੜ ਨਹੀਂ ਸਹੀ ਗੱਲ ਆ ਬਈ ਇੱਧਰ ਵੈਜ ਮੁੰਡੇ ਬੈਠੇ ਆ।
ਇੱਥੇ ਕੋਈ ਹੈਗਾ ਕੋਈ ਨਹੀਂ ਹੈਗਾ।
ਹੈ?
ਕੋਈ ਹੈਗਾ ਕੋਈ ਨਹੀਂ ਹੈਗਾ।
ਹਾਂ। ਲੈ ਬਈ ਮੁੱਕਰ ਗਿਆ ਮੁੱਕਰ ਗਿਆ ਬਾਲਟੀ ਤੋਂ। ਮੁੱਕਰ ਗਿਆ ਬਾਲਟੀ ਤੋਂ। ਹੈ? ਹਾਂ ਵੈਜ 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 ਸਾਰਿਆਂ ਸਾਰਿਆਂ ਨੇ ਆਰਡਰ ਕਰਤਾ ਹੁਣ ਬਾਈ ਦੀ ਵਾਰੀ ਆ ਗਈ।
ਦੋ ਵਾਈਟ ਸੌਸ ਪਾਸਤੇ
ਕਿਸੇ ਨੇ ਆਰਡਰ ਨਹੀਂ ਕਰਿਆਗਾ। ਹੈ?
ਕਰਤੇ ਭਰਾ ਦੂਜੇ ਸਾਰੇ ਡਰ ਗਏ
ਕਹਿੰਦੇ ਜੱਟ ਕਹਿੰਦਾ ਇਕੱਲਾ ਹੀ ਕਰੂਗਾ ਹੈ?
ਉਹ ਸੱਦਣਾ ਉਹਨੂੰ ਯਾਰ
ਡਰ ਕੇ ਸਾਰੇ
ਹੈ? ਡਰ ਗਏ ਡਰ ਗਏ।
ਉਹ ਬੁਲਾ ਉਹਨੂੰ
ਚੱਲ ਕੋਈ ਨਾ ਤੂੰ ਭੈੜਾ ਹੈ ਓਏ।
ਇੱਕ ਕੋਰਨ ਐਂਡ ਅਲਾਈ ਵਾਲਾ ਮੀਡੀਅਮ ਪੀਜ਼ਾ
ਅੱਛਾ
ਹਾਂ ਮੈਂ ਹੋਰ ਕੁਝ ਬੋਲ ਦੂੰਗਾ ਪੁੱਠਾ ਸਿੱਧਾ ਠੀਕ ਹੈ ਹੋਰ ਕੀ ਕਰਾਉਣਾ
ਇਹ ਇਹ ਬਰਗਰ ਬਰਗਰ ਕਰਾ ਲਓ ਯਾਰ।
ਹਾਂ ਬਰਗਰ ਖਾਣਗੇ ਓਏ ਬਰਗਰ ਕਿਹੜੇ ਕਿਹੜੇ ਖਾਓਗੇ
ਦੱਸੋ ਬਈ ਮੁੰਡਿਓ।
ਆ ਦੋ ਜਣੇ ਨਹੀਂ ਤਿੰਨ ਜਣੇ ਨਹੀਂ ਖਾਂਦੇ ਤੁਸੀਂ
ਸਾਡਾ ਕੁਛ ਨਾ ਕਰਾਈ ਸਾਤੋਂ ਪੁੱਛ ਕੇ ਕਰਾਈ ਜਿਹੜਾ
ਤਿੰਨ ਜਣੇ ਹੋ ਤੁਸੀਂ ਮਗਰ ਤਿੰਨ
ਯਾਰ ਸਾਡਾ ਤਿੰਨਾਂ ਦਾ ਕੁਛ ਨਾ ਕਰਾਈ ਜਦੋਂ ਪੀਣ ਵਾਲਾ ਕਰਾਊਂ ਬਸ ਉਦੋਂ ਸਾਡਾ ਪੀਣ ਨੂੰ ਕਰਾ ਲਿਓ ਹੋਰ ਖਾਣ ਨੂੰ ਅਸੀਂ ਕੁਛ ਨਹੀਂ ਖਾਂਦੇ
ਚਾਰ ਤੇ ਦੋ ਛੇ ਬਰਗਰ ਕਿਹੜੇ ਕਰਾਉਣੇ ਆ?
ਆ ਕਹਿੰਦੀ ਚੱਕਾ
ਉਹਦਾ ਕੰਜਰ ਕਿੱਥੇ ਆ
ਹੈ?
ਜੇ ਬਰਗਰ ਚੰਗਾ ਖਾਣਾਗਾ ਦੱਸਾਂ ਮੈਂ ਤੁਹਾਨੂੰ
ਓਏ ਅੱਜ ਹਰਮਨ ਲੈ ਆਇਆ ਟਿਫਨ ਟਿਫਨ ਲੈ ਆਇਆ ਘਰੋਂ
ਉਹ ਬੈਠਾ ਵੀ ਮੇਰੇ ਮਤਲਬ ਦਾ
ਕੌਣ ਆ?
ਟਿਫਨ ਲੈ ਆਇਆ ਹਰਮਨ ਹਰਮਨ ਟਿਫਨ ਲੈ ਆਇਆ ਅੱਜ ਹਰ ਟਿਫਨ ਲੈ ਆਇਆ ਹਰਮਨ
ਹੈ? ਕੀ?
ਰੋਟੀਆਂ ਡੱਬਾ।
ਅੱਛਾ ਕੀ?
ਰੋਟੀਆਂ ਦਾ ਡੱਬਾ ਲਿਆ ਕਹਿੰਦਾ ਭਾਈ ਮੈਂ ਉੱਥੇ ਕੁਛ ਨਹੀਂ ਖਾਂਦਾ ਮੈਂ ਘਰ
ਟੀਫਨ ਲੈ ਬਈ।
ਆ ਪਨੀਰ ਕ੍ਰਿਸਪ ਪੂਰਾ ਟੌਪ ਦਾ ਹੈਗਾ ਜੇ ਖਾਣਾ ਦਾ
ਪਨੀਰ ਕ੍ਰਿਪਸ ਕਰਾ ਕਰ ਦੇ ਛੇ ਛੇ ਜਣੇ ਹੀ ਨਾ ਆਪਾਂ।
ਕਰਾਦਾ ਬਈ ਜੱਟ ਨੇ।
ਖਣੀ ਮੈਕਸੀਕਨ ਪਨੀਰ ਕਰਾਉਂਦੇ ਹੁੰਦੇ ਸੀ ਯਾਰ
ਐ ਮੁੱਛ ਦੇਖ ਮੁੱਛ ਦੇਖ।
ਪਨੀਰ ਕ੍ਰਿਸਪ ਕਰ ਦੇ ਠੀਕ ਹੈ। ਬਸ ਕਿਰਨ ਤੋਂ ਬਾਈ ਕਹਿੰਦਾ
ਆ ਮੈਕਸੀ
ਕਿਹੜਾ ਕਿਹੜਾ ਕਰਾਇਆ ਕਿਹੜਾ ਕਰਾਇਆ?
ਪਨੀਰ ਕ੍ਰਿਸਪ
ਮੈਕਸੀਕਨ ਪਨੀਰ ਵੀ ਬਹੁਤ ਚੰਗਾ।
ਹੁਣ ਤਾਂ ਉਹ ਕਰਾਤਾ ਯਾਰ।
ਇਹ ਤਾਂ ਬਦਲਿਆ
ਟਾਇਰ ਪੰਜਾਬੀ ਦੇ ਟਾਇਰ।
ਕੀ ਹੈ? ਐਸੇ ਪੰਜਾਬੀ ਦੇ ਟਾਇਰ ਆ ਬਈ ਮਿੱਤਰੋ। ਲੈ ਕੀ ਸਾਲ ਲਿਆਦਾ ਬਈ।
ਨਹੀਂ ਇਹ ਸਵਰਾਜ ਦੇ ਟਾਇਰ ਹੋ ਸਕਦੇ
ਚੱਕੋ ਸਾਲ ਹੈ ਸਵਰਾਜ ਵਾਲਾ
ਚੱਕ ਤੂੰ ਮਾਰ
ਮਾੜਾ ਜਿਹਾ ਨੇੜੇ ਕਰੋ ਮਾੜਾ ਜਿਹਾ ਯਾਰ।
ਸਵਰਾਜ ਦੇ ਟਾਇਰ ਆ ਕਹਿੰਦਾ
ਪੂਰਾ ਫੜਾ
ਇੱਧਰ ਕਰੋ।
ਐਡੇ ਐਡੇ ਟਾਇਰ ਨਹੀਂ ਹੁੰਦੇ ਵੇਖੇ ਵੱਡੇ ਟਾਇਰਾਂ ਵਾਲਾ ਉਹਦਾ ਐਡੇ ਐਡੇ ਟਾਇਰੀਆਂ
ਹੈ ਗੱਲ ਤਾਂ ਪੁਆਇੰਟ ਵਾਲੀ ਬਈ ਏਡੀ ਟਾਇਰ ਗਿਆ ਮੰਨ ਗਿਆ ਬਈ ਖੋਲ ਲਿਆ। ਇਹ ਕਿੱਥੇ ਹਟਦੇ ਆ ਹੁਣ? ਆ ਤਾਂ ਭੁੱਖਾ ਮੈਨੂੰ ਤਾਂ ਲੱਗਦਾ ਕਾਸੇ ਦਿਨਾਂ ਦਾ। ਹੈ ਓਏ।
ਦੋ ਦਿਨ ਹੋ ਗਏ ਰੋਟੀ ਦੋ ਦਿਨ ਰੋਟੀ ਨਹੀਂ ਛੱਡਦੀ ਭਰਾ
ਤੈਂ ਡੜਾ ਉਹ ਬਸ ਕਰੋ। ਹੈਂ
ਉਹ ਪਲੇਟ ਫੜਾ ਨਾ ਖੁਸ਼ੀ।
ਲੰਗੂ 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 ਆ ਪਲੇਟਾਂ ਵਾਲੇ ਆ।
ਇਹ ਕਿਹੜੇ ਪਲੇਟਾਂ ਵਾਲੇ ਆ ਯਾਰ
ਹੈ ਹੈ ਓਏ ਤੁਸੀਂ ਪਲੇਟਾਂ ਵਾਲੇ ਹੋ? ਹੈ?
ਵੜ ਦੂੰ ਤੈਨੂੰ ਮੈਂ
ਕਾਹਨੂੰ ਦੱਬਦੇ ਝੋਟੇ ਇਕੱਲਾ ਹੀ ਬਹਿ ਗਿਆ ਪਲੇਟ 'ਚ। ਖਾ ਕੇ ਬਹਿ ਗਿਆ ਓਏ। ਹੈ? ਦੇਖੀ ਮੂੰਹ ਵੱਜਦਾ ਮੂੰਹ ਮੂੰਹ ਜੀ ਦਾ।
ਕਰੀ ਚੱਲ ਇੱਥੇ
ਲੈ ਲੈ ਕਰ ਗੱਲ।
ਮੈਂ ਵੀ ਆ ਖੁਸ਼ੀ ਭਾਈ
ਕਿੱਥੇ ਟਿਕਦੇ ਆ ਇਹ?
ਬਰਗਰ ਦਾ ਪਤਾ ਲੱਗਿਆ ਕਿੱਧਰ ਟੱਪ ਗਿਆ ਦੇਖ।
ਸਹੀ ਗੱਲ ਆ ਬਰਗਰ ਤੇਰਾ।
ਬਈ ਮੈਂ ਖਾਦੇ ਹੀ ਨਹੀਂ।
ਹੈ?
ਮੈਂ ਖਾਦੇ ਮੇਰਾ ਆ
ਦੋ
ਖਾਦਾ ਕਿਉਂ ਨਹੀਂ ਆ
ਪਿਆ
ਦੋ ਖਾ ਗਿਆ ਇਹ।
ਹੈ?
ਦੋ ਖਾ ਗਿਆ।
ਦੋ
ਇਹਨੇ ਕੁਝ ਵੀ ਨਹੀਂ ਖਾਧਾ ਬਈ ਤੜਕੇ ਦੀ
ਇੱਧਰ ਦੇਖ ਉਵੇਂ ਹੀ ਪਿਆ।
ਆਹੋ ਦਾ
ਕਹਿੰਦਾ ਕੀ ਕਹਿੰਦਾ ਦੀਪੂ?
ਮਗਾ ਸੈਂਡਵਿਚ ਪਨੀਰ ਟਿੱਕਾ
ਕੁੱਤਾ ਕੁੱਤਾ ਨਾਲ ਤਾਂ ਪੀ ਕੇ ਸ਼ੇਕ ਭੰਦਾ ਯਾਰ ਇੱਥੇ ਐਮਐਲਏ ਬਣਾ
ਖਾ ਕੇ ਬਈ ਬਰਗਰ ਬਰਗਰ ਖਾ ਕੇ। ਖਾ ਕੇ ਥਾਲੀ ਪਾਸਤੇ ਦੀ।
ਪਾਣੀ ਮੰਗਾ ਦਿਓ ਕਿਵੇਂ ਕਰਦੇ ਇਹ?
ਐਂ ਕਹਿੰਦੇ ਪਾਣੀ ਪੀਣਾ ਨਹੀਂ ਪਾਣੀ ਮੰਗਾ ਦਿਓ ਬਈ। ਚੱਲ ਚੱਲ ਗਿਆ ਬਈ।
ਜੇ ਜੇ ਨਖਰੇ ਕਰਦੇ ਪਾਣੀ ਦੇਣਾ ਉਹਨਾਂ ਨੂੰ
ਕੀ ਕੀ ਕੀ?
ਸਾਲਾ ਕੁਛ ਹੋਰ ਹੀ ਨਹੀਂ ਹੁੰਦਾ ਉੱਥੇ ਹੀ ਮਰ ਜਾਂਦਾ। ਪਹਿਲਾਂ ਕਹਿੰਦੇ ਮੇਰਾ ਕੋਈ ਖਾ ਵੀ ਨਾ ਖਾਏ ਪਾਸਤੇ ਦੀ ਮਾਂ ਬੰਨ ਦੇ
ਇੱਧਰ ਬਈ ਇੱਧਰ ਇੱਧਰ ਨਹੀਂ ਇੱਧਰ।
ਤੂੰ ਤੂੰ ਕਿ- ਕਿਹੜਾ
ਮੈਂ ਨਹੀਂ ਇੱਧਰ।
ਆ ਦੋਨੇ ਇੱਕੋ ਹੀ ਆ ਦੋਨੇ ਭਰਾ
ਕਿਹੜਾ?
ਪਤਾ ਹੀ ਲੱਗਿਆ
ਕੱਲ ਨੂੰ ਖਾ ਖੂ ਕੇ ਮੇਰੇ ਤੇ ਤੂੰ ਵੀ ਕਰੀ
1 2 3 4 ਕਿੰਨੇ ਜਾਣੇ ਸਾਰੇ? 1 2 3 4 5 6 7 8 9 9 7 7 ਬਟਰ ਸਕੌਚ ਦੋ ਕੋਲਡ ਕਾਫੀ
ਅੱਠ ਦਸ ਨੌ
ਕੋਲਡ ਕਾਫੀ ਵਾਲੇ ਕਿਹੜੇ ਕਿਹੜੇ ਆ?
ਇਹ ਤੇ
ਦੋ ਤਿੰਨ ਜਣੇ ਹੋ।
ਮੈਂ ਹੈਗਾ ਇੱਕ।
ਫਿਰ ਛੀ ਉਹ ਕਰਾ ਦੇ
ਇੱਕ ਪਾਣੀ ਦੀ ਬੋਤਲ।
ਪਾਣੀ ਪਾਣੀ ਦੀ ਬੋਤਲ।
ਇੱਕ ਪਾਣੀ ਵਾਲੀ ਬੋਤਲ।
ਪਾਣੀ ਵਾਲਾ ਕਿਹੜਾ ਹੈ
ਬਈ ਮੈਂ ਲਗਾ ਪਾਣੀ
ਮੈਂ ਮੈਂ ਛੇ ਕਹਿੰਦੇ ਬਟਰ ਸਕੋਚ
ਰੜਿਆ ਨੂੰ ਕਿਹੜਾ ਖਾਊ
ਹੈਲੋ।
ਓਏ ਖਾਣ ਨੂੰ ਕੀ ਮੋੜ ਪ੍ਰਾਈਸ ਮੰਗਾ ਤਾ ਰੱਖੇ ਤੈਨੂੰ
ਇਹ ਤਾਂ ਕੁਝ ਨਹੀਂ ਕਰਦੇ।
ਕੀ
ਉਹ ਬਟਰ ਸਕੋਚ ਵਾਲਾ ਇੱਥੇ ਹੀ ਖੜ ਜੂਗਾ ਟੈਨਸ਼ਨ ਨਾ ਲਓ ਕਿਤੇ ਭੱਜ
ਕੱਲ ਤੜਕੇ ਰੋਟੀ ਤੇ ਫਿਰਦਾ ਇਹ ਤਾਂ ਮੈਂ ਪਰ
ਬਸ ਫਿਰ ਓਏ
ਦੇਖੀ ਪਾਣੀ ਵਿੱਚ ਲੜੀ ਜਾਂਦੇ ਆ।
ਸਾਲਿਆ ਮੈਂ ਘਰੇ ਪਾਣੀ ਚ ਜਾ ਕੇ ਡੱਗੀ ਚ ਸੁੱਟ ਦੂੰ ਤੁਹਾਨੂੰ ਕੀ ਚੱਲੇ ਹਣਾ ਦੀਪੂ ਉੱਥੇ ਜਾ ਕੇ ਬਜੂਗੀ
ਇਹ ਤਾਂ ਹੁਣ ਲੱਗ ਰਹੀ ਹੈ। ਇਹ ਤਾਂ ਹੁਣ ਲੱਗ ਰਹੀ ਹੈ ਡੱਗੀ ਹੁਣ
ਆਜੋ
ਉਹ ਬੋਤਲ ਵੀ ਬ੍ਰਾਂਡਡ ਤੇ ਪੈਸੇ ਵੀ ਬ੍ਰਾਂਡਡ ਹੈ
ਏ ਏ ਏ
ਆਈ ਕੋਈ 40 ਰੁਪਏ ਨਹੀਂ ਹੋਣੀ ਹੈ
ਹੇਓ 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 ਹੇਓ
ਓਏ ਓਏ ਓਏ।
ਟਾਟਾ ਦਾ ਪਾਣੀ ਹੈ ਇਹ।
ਹਾਂ।
ਬਸ ਬਸ।
ਓ ਬਸ
ਕੈਮਰਾ ਓਏ ਕੈਮਰਾ ਬੰਦ ਕਰ।
ਏ ਮੋਟੇ ਉਰਾਂ ਲਿਆ ਮੋਟਿਆ ਉਰਾਂ ਨਹੀਂ ਜਗ੍ਹਾ ਉਹਦੇ ਨਾਲ ਪਹਿਲਾਂ ਮੈਂ ਪੀਊਂਗਾ।
ਉਧਰ ਹੀ ਜਾਣੇ ਨਖਰੇ ਕਰ।
ਮੋਟਿਆ ਇੱਧਰ ਹੀ ਆ ਜਾਂਦੇ।
ਇੱਧਰ ਇਹਨਾਂ ਨੂੰ ਨਹੀਂ ਫੜਾਉਣਾ।
ਡੋਲ ਦੀ ਫਿਰ।
ਇਹਨੂੰ ਤਾਂ ਜਮੀ ਨਹੀਂ ਫੜਾਉਣਾ।
ਓਏ ਓਏ।
ਮੋਟੇ ਦੂਆ ਜਿਹਾ ਮੈਨੂੰ ਬਈ। ਮੋਟਾ ਮੈਨੂੰ ਫੜਾਈ।
ਮੈਂ ਫੜਾਉਂ ਤੈਨੂੰ।
ਫੜਿਓ ਮੜਾ ਕੁਛ ਤੂੰ ਖਾਵੇਂਗਾ?
ਲਿਆਓ ਯਾਰ ਪਾਣੀ ਜਿਹੜਾ ਕੁੱਟ ਪਿਆਉਂਗੇ।
ਤੇਰੀ ਕੋਈ ਡਿਮਾਂਡ ਹੈ?
ਦੇਖੋ ਬਈ ਵਿਊ ਦੇ ਵਿਊ ਦੀ ਰੀਚ ਚੈੱਕ ਕਰੋ। ਕਾਹਦੀ ਵਿਊ ਹੈ ਕਿ ਰੀਚ ਹੈ ਪੋਸਟ ਆ ਓਏ ਹੋਏ ਪੋਸਟ ਦੀ।
ਵਿਊ
ਪੋਸਟ ਤੇ ਵਿਊ ਹੋ ਗਿਆ ਬਈ 82000 ਕ੍ਰੋਸ ਹੋ ਗਿਆ।
82500
ਤੇ ਬੋਰਿਆ ਇੱਧਰ ਰੱਜੀ ਜਿਹੜੀ।
ਕੀ ਹੈ ਕੀ ਹੈ ਇਹਨਾਂ ਨੂੰ?
ਕੀ ਹੈਗੀ?
ਕੀ ਹੈ ਇਹ?
ਕੀ ਹੈਗੀ?
ਕੱਲੇ ਅੱਖਰ ਨੇ।
ਅੱਖ ਲੈ। ਤੇਰੇ ਕੋਲ ਉਹ ਵੀ ਹੈ ਨਹੀਂ।
ਹੈ?
ਉਹ ਵੀ ਹੈ ਨਹੀਂ।
ਐ ਦੁਬਾਰੇ ਨੇ।
ਲੈ।
ਕੀ ਟੈਗ ਕਰਦਾ ਹੈ?
ਹੈ
ਹਰੇਕ ਰੀਲ ਥੱਲੇ ਮੈਨੂੰ ਟੈਗ ਕਰਦਾ ਇਹ। ਗੰਦੀ ਮੰਦੀ ਹਰੇਕ ਥੱਲੇ ਲਾ ਲੈ ਕਿਉਂ ਜੀ ਗਾਹਾਂ ਟੈਕਨੋਲੋਜੀ ਆ ਗਈ।
ਹਾਂ।
ਸਾਰੇ ਚਲਾਉਂਦੇ ਨੇ।
ਹਾਂ
ਟੈਕਨੋਲੋਜੀ ਦੀ ਸਪੈਲਿੰਗ
ਤੇ ਸਾਰੇ ਸਾਰੇ ਚਲਾਉਂਦੇ ਨੇ। ਤੇ ਮੇਰਾ ਤਾਂ ਵਿਆਹ ਹੋਇਆ ਹੀ
ਹਾਂ
ਟੈਕਨੋਲੋਜੀ ਦੀ ਸਪੈਲਿੰਗ ਪੁੱਛੀ
ਪਿਆ ਹੈ। ਸਾਰੇ ਥੱਲੇ ਟੈਗ ਕਰਦਾ ਗੰਦੀ ਮੰਦੀ ਕਿਹੜੀ ਰੀਲ ਹੈ ਸਾਰੇ ਥੱਲੇ ਟੈਗ ਕਰਦਾ ਇਹ।
ਆ ਇਹ ਕੰਮ ਨਾ ਕਰਿਆ ਕਰ ਕਾਕੇ।
ਕੋਈ ਨਹੀਂ ਹੁਣ ਮੈਂ ਤਾਂ ਆਪ ਕਿੱਤਾ ਹੀ ਫੜ ਲਿਆ ਮੈਂ ਤੇ ਤਿੰਨ ਚਾਰ ਨੂੰ ਮੈਂ ਲੈ ਕੇ ਬੈਠੂਗਾ।
ਟੈਕਨੋਲੋਜੀ ਦੀ ਸਪੈਲਿੰਗ ਪੁੱਛੀ ਉਹ ਟੈਕਨੋਲੋਜੀ ਦੀ ਸਪੈਲਿੰਗ ਪੁੱਛੋ ਭਾਈ ਇਹਨੂੰ।
ਚੱਲ ਕੋਈ ਗੱਲ ਨਹੀਂ ਨਹੀਂ ਪਤਾ ਹੁੰਦੀ।
ਟੈਕਨੋਲੋਜੀ ਦਾ ਜ਼ਮਾਨਾ ਹੈ ਜੀ।
ਇਹਦਾ ਬਾਈ ਆਉਣ ਨਹੀਂ ਦਿੰਦੇ ਪਹਿਲੇ ਲੌਂਕ ਜਾਂਦੇ ਆ। ਇੱਕ ਟੋਕਰੀ ਚ ਕਰ ਆਪਣੇ ਕਣੀ। ਉਹ ਸੋਨੀ ਮੋਟਾ ਮੋਟਾ ਜਮੇ ਯਾਰ।
ਭਾਂਡੇ ਖਲਿਆਰ ਚੁੱਕਾ ਯਾਰ
ਭਾਂਡੇ ਖਿਲਾਰ ਤੇ ਯਾਰ।
ਬਣਾ ਲੋ
ਉਹ ਬਣਾ ਤੂੰ ਕਿਹੜਾ ਵਲੌਗ ਬਣਾਉਣਾ ਕਹਿੰਦਾ? ਦੇਖੀ ਲੱਗੇ ਵੇ ਆ ਮੰਡ ਤੇ।
ਕਹਿੰਦੇ ਗਿੱਟੇ ਵੀ ਛਿੱਲੇ ਗਏ। ਹਾਏ ਗਿੱਟੇ 'ਚ ਮੋਰੀ ਹੋ ਗਈ ਊਂ ਤਾਂ ਖਾਣਾ ਹਟਦਾ ਨੀ ਤਾਂ ਤਾਂ।
ਸਹੀ ਗੱਲ ਹੈ।
ਘੱਟ ਖਾਣਾ ਗਿੱਟੇ 'ਚ ਮੋਰੀ ਤਾਂ ਨਾ ਕਰ।
ਹਾਂ ਖਾਂਦੇ ਪੀਂਦੇ ਘਰਾਂ ਦੇ ਮੁੰਡੇ ਆ।
ਹੂੰ ਗਿੱਟੇ ਤਾਂ ਨਹੀਂ ਬਣਾਉਣੇ ਜਨ
ਗੱਟੇ ਤਾਂ ਨਹੀਂ ਬਣਾਉਣੇ ਫਿਰ।
ਤੇ ਫਿਰ ਕੀ ਹੁੰਦਾ
ਜਨ ਦਿਨ ਦੇ ਪਿੱਛੇ ਗਿੱਟਾ।
ਬੋਰਾ ਖਾਂਦੇ ਅੱਜ ਬੋਰਾ।
ਅੱਜ ਤੇਰੀ
ਕਿਵੇਂ? ਅਸੀਂ ਗਏ ਭਰਾਵਾ ਹਸਪਤਾਲ ਚ।
ਹਾਂਜੀ।
ਬਠਿੰਡੇ।
ਠੀਕ ਹੈ।
ਮੈਂ ਜਸ਼ਨ ਤੇ ਜਸ਼ਨ ਦਾ ਦਾਦਾ।
ਅੱਛਾ।
ਕਹਿੰਦਾ ਜਦੋਂ ਚ ਘੇਰਨੇ ਘੇਰਨੇ।
ਇੱਥੇ ਜਿਵੇਂ ਜਸ਼ਨ ਦਾ ਦਾਦਾ ਬੈਠਾ ਹੈ, ਇੱਥੇ ਜਸ਼ਨ ਆ ਵਿਚਾਲੇ ਮੇਜ਼ ਸੀ ਪਰਲੀ ਸਾਈਡ ਮੈਂ ਸੀ।
ਹਾਂ ਹਾਂ। ਹਾਂ। ਹੂੰ।
ਮਗਰ ਸਾਡੇ ਨਰਸਾਂ ਬੈਠੀਆਂ ਰੋਟੀ ਖਾਈ ਜਾਣ ਅਸੀਂ ਕੰਟੀਨ 'ਚ ਸੀਗੇ।
ਹਾਂ।
ਪਤਾ ਨਹੀਂ ਕੀ ਚੜੀ ਹਾਂ ਕਹਿਣ ਗਾਇਨ ਤਾਂ ਆਏ ਸੀਗੇ ਵੀ ਜਦੋਂ ਡਾਕਟਰ ਗੱਡੀ 'ਚ ਵੀ ਮੰਨ ਲਾ ਬੈਠਣਗੇ ਜਾਣਗੇ ਆਪਾਂ ਡਾਕਟਰ ਸਾਹਿਬ ਨਾਲ ਰੋਕ ਕੇ ਵੀ ਆਪਾਂ ਆਪਣੀਆਂ ਰਿਪੋਰਟਾਂ ਦੀ ਗੱਲ ਕਰ ਲਾਂਗੇ।
ਕੀ ਉੱਠਿਆ ਇਹਦੇ ਹੈ? ਖਾਣਾ ਕੀ ਹੈ
ਆਏ ਮੁੱਕੀ ਮਾਰੀ ਆਏ ਮੁੱਕੀ ਮਾਰੀ।
ਆਏ ਮਾਰੀ ਕੇ ਦਰਸ਼ਨ ਕੰਮ ਹੈ ਭਾਂ ਆ ਕੀ ਹੋ ਗਿਆ ਆ ਕੀ ਪਤਾਸ ਜੀ ਚੱਲੀ।
ਦਰਸ਼ਨ ਆਏ ਝਾਕਿਆ ਵੀ ਆਹ ਕੀ ਹੋ ਗਿਆ? ਆਹ ਕੀ ਹੋ ਗਿਆ?
ਆ ਕੀ ਪਤਾਸ ਜੀ ਚੱਲੀ।
ਅੱਜ ਡਾਕਟਰ ਘੇਰ ਲਾਂਗੇ ਆਪਾਂ
ਬੰਦਾ ਮੈਂ ਲੈ ਜਾ
ਆਪਾਂ ਡਾਕਟਰ ਘੇਰ ਲਾਂਗੇ ਕਹਿੰਦਾ ਦਰਸ਼ਨ ਦੇ ਵੀ ਪਤਾ ਨੀ ਕਹਿੰਦਾ ਨਹੀਂ ਮਗਰ ਨਰਸਾਂ ਬੈਠੀਆਂ ਕਟਾਏਗਾ।
ਇਹ ਗੱਲ ਵੀ ਸਹੀ ਹੈ।
ਘੇਰ ਲਾਂਗੇ ਕਹਿੰਦਾ ਇਹ ਕੀ ਹੁੰਦਾ?
ਹਾਂ
ਮੇਰੇ ਭਰਾ ਇਹ ਚਾਹ ਲੈਣ ਵਗ ਗਿਆ ਸੀ ਦੋਨੇ ਬੈਠੇ ਮੈਂ ਤੇ ਬਾਬਾ ਮੈਂ ਕਿਹਾ ਬਾਬਾ ਕੀ ਹੋ ਗਿਆ ਘੇਰ ਲਾਂਗੇ ਘੇਰ ਲਾਂਗੇ ਕਰੀ ਜਾਂਦਾ ਮਗਰ ਨਰਸਾਂ ਬੈਠੀਆਂ ਕਹਿੰਦਾ ਚਿੱਤਰ ਪਵਾਊ ਸਾਰਿਆਂ ਦੇ।
ਹੂੰ
ਤੂੰ ਆ ਕਟਵਾਊਗਾ ਕਿ ਐਵੇਂ ਪਤਾ ਲੱਗ ਗਿਆ।
ਇਹ ਆ ਭਾਈ ਸਾਡੇ ਮਜ਼ਾਕੀ ਆ ਸਾਰੇ ਸੱਜਣ ਬੈਲੀ। ਹਨਾ ਓਏ ਓਏ ਕਿਹਦੇ ਕੋਲ ਜਾਊ ਪਹਿਲ ਤੇ? ਪਹਿਲ ਤੇ ਕਿਹਦੇ ਕੋਲ ਆਊਗਾ? ਉਹ ਧਰ ਲਿਆ
ਕਿਹੜੇ ਚ
ਉਹ ਧਰ ਲਿਆ ਬਈ।
ਅਸੀਂ ਤਿੰਨ ਕੋਲਡ ਕਾਫੀ ਸੀ ਬਟਰ
ਲੈ ਪਿੰਦੀ ਦੀ ਗੱਲ ਕਰਦਾ
ਸੀ ਵਾਟਰ ਸਕੋਚ ਲਓ ਬਈ ਖੜਕ ਗਈਆਂ ਗਲਾਸੀਆਂ। ਲਓ ਪੈਪਾਂ ਲਓ ਪੈਪਾਂ।
ਬੜੇ ਭੁੱਖੇ ਹੋਣਾ।
ਵਿੱਚ ਪਾਣੀ ਲਾਲਾ ਪੈ ਜਾਂਦਾ।
ਮਾੜਾ ਜਿਹਾ ਪਾਣੀ ਵੱਧ ਪਾਉਣਾ ਹੁੰਦਾ ਹੈ।
ਆਹ ਦੇਖੋ ਇਹ ਭੁੱਖੇ ਹੋਏ ਭੁੱਖੇ ਪਾਸ ਪਾਣੀ ਆ ਗਿਆ।
ਕੋਈ ਨਾ
ਰੱਜੇ ਭੁੱਕਰ ਦੇ ਐਂ ਪੈਪਾਂ ਡਬੋਈ ਜਾਂਦੇ ਹੈਗੇ। ਦੇਖੋ ਬਈ ਇਹ ਆ ਤੁਹਾਡਾ ਬਲੌਗਰ ਸਾਹਿਬ।
ਆ ਮੇਰੇ
ਤੇਰੇ ਸਾਥ ਧੋਖਾ ਹੁਆ ਹੈ।
ਆ ਧੋਖਾ ਹੋ ਗਿਆ ਹੈ। ਮੈਂ ਲੋਕਾਂ ਨੂੰ ਫੜਾਉਂਦਾ ਹੀ ਰਹਿ ਗਿਆ। ਮੈਂ ਇਹਨਾਂ ਨੂੰ
ਕੌਣ ਪੀ ਗਿਆ? ਹੈ? ਕਿਹੜਾ ਪੀ ਗਿਆ?
ਐ ਨਹੀਂ ਪਤਾ ਪੀਤਾ ਕਿ ਉਹਨੇ ਹੋ ਗਿਆ।
ਏ
ਆਏ ਲਾ ਲੈ ਤੂੰ
ਇਹ ਦੋ ਚੱਕਦੀਆਂ ਬਈ ਦੋ ਪੈਪ ਲੈਣਾ ਪਾਤੀਆਂ।
ਹਰਮਨ ਵੱਧ ਹੁੰਦਾ
ਓਏ ਇੱਕ ਹੋਰ ਲੱਗ ਦੇ ਹਰਮਨ ਲੈ
ਲੈ।
ਤਿੰਨ ਲੱਗੇ।
ਤਿੰਨ ਤਿੰਨ ਲਾ ਸਕਦਾ ਇਹ ਮੂੰਹ ਚ ਦੋ ਤਾਂ ਦਿਖਾਤੇ।
ਇੰਨੇ ਦਾ ਇੰਨੇ ਦਾ ਹੈ ਹੀ ਨਹੀਂ। ਉਹ ਖੜ ਜਾ। ਪੰਜ। ਉਹ ਤੇਰੀ ਨੂੰ।
ਆ ਗਈ ਕੁੱਟ
ਕੁੱਟਦਾ ਸੀ। ਪੈਪਾਂ 'ਚ ਹੀ ਰਹਿ ਗਿਆ ਹੋਊਗਾ।
ਸਾਰੇ ਇਕੱਠੇ ਸਾਰੇ ਇਕੱਠੇ ਕਰ ਲਓ ਫੋਟੋ
ਬਸ ਕਰ ਦਈਏ ਸਾਹਿਬ।
ਦੀਪੂ ਸਾਰੇ ਇਕੱਠੇ ਕਰ ਲਓ ਫੋਟੋ ਇੱਕ ਗਲਾਸ
ਕੀ?
ਚਲੋ ਬਈ ਖਾ ਕੇ ਲੱਲ ਬੱਲ ਹੋ ਗਏ ਮੁੰਡੇ ਖੜੇ। ਹਾਂਜੀ।
ਪਿੰਦੀ ਸਵੈਗਰ ਝੋਲਾ ਰਹਿ
ਤੇ ਦੇ ਕਿਵੇਂ ਹੈ ਬਿੱਲ ਦੇ ਦੇ ਕਿੰਨੇ ਦਾ ਬਣਦਾ ਹੈ ਓਏ ਬਿੱਲ ਦੇਖਦੇ ਆ।
ਜਾ ਕੇ ਸੋਈਏ।
ਕੀ ਕਿਵੇਂ?
ਜਾ ਕੇ ਸੋਈਏ।
ਜਾ ਕੇ ਸੋਈਏ।
ਸੌਣ ਦੇ ਹੁਣ ਤਾਂ ਮੂਡ ਹੋ ਗਿਆ ਯਾਰ
ਬੜਾ ਖਾ ਲਿਆ ਨਾ। ਨਹੀਂ ਯਾਰ, ਤੁਸੀਂ ਤੜਕੇ ਤਾਂ ਖਾਈ ਜਾਂਦੇ ਹੋ।
ਤੇਰੀ
ਹੈ?
ਖਵਾਉਣਾ ਨਹੀਂ ਹਟਦਾ।
birthday ਮੁੰਡੇ ਦਾ।
birthday birthday.